ਬਾਬਾ ਹਰਦੀਪ ਸਿੰਘ ਮਹਿਰਾਜ ਲੱਖੀ ਜੰਗਲ ਖਾਲਸਾ ਜਥਾ ਤੇ ਸਿੱਖ ਜਥਾ ਮਾਲਵਾ ਵੱਲੋਂ ਬਠਿੰਡਾ ਵਿਖੇ ਪੱਤਰਕਾਰ ਵਾਰਤਾ ਕੀਤੀ ਗਈ, ਜਿਸ ਵਿੱਚ ਤਖਤ ਸ੍ਰੀ ਦਮਦਮਾ ਸਾਹਿਬ ਵਿਖੇ ਹਰ ਸਾਲ ਗੁਰੂ ਖਾਲਸਾ ਪੰਥ ਦੇ ਸਾਜਨਾ ਦਿਹਾੜੇ ਦੌਰਾਨ ਹੁੰਦੇ ਸਮਾਗਮਾਂ ਵਿੱਚ ਮਾਹੌਲ ਨੂੰ ਗੁਰਮਤਿ ਅਨੁਸਾਰੀ ਕਰਨ ਸੰਬੰਧੀ ਕਿਹਾ ਗਿਆ। ਮੌਜੂਦ ਜਥਿਆਂ ਤੇ ਸ਼ਖਸੀਅਤਾਂ ਨੇ ਕਿਹਾ ਕਿ ਇਹ ਜੋੜ ਮੇਲਾ ਹਰ ਸਾਲ ਬਹੁਤ ਚੜ੍ਹਦੀ ਕਲਾ ਨਾਲ ਮਨਾਇਆ ਜਾਂਦਾ ਹੈ, ਜਿੱਥੇ ਦੂਰੋਂ ਨੇੜਿਓਂ ਵੱਡੀ ਗਿਣਤੀ ਵਿੱਚ ਸੰਗਤ ਇਸ ਪਵਿੱਤਰ ਦਿਹਾੜੇ ਤੇ ਹਾਜ਼ਰੀ ਭਰਦੀ ਹੈ। ਪਰ ਪਿਛਲੇ ਕੁਝ ਵਰ੍ਹਿਆਂ ਤੋਂ ਸਾਡੇ ਪਵਿੱਤਰ ਜੋੜ ਮੇਲਿਆਂ ਨੂੰ ਆਮ ਮੇਲਿਆਂ ਵਜੋਂ ਜਾਣਿਆ ਜਾਣ ਲੱਗਾ ਹੈ। ਇਕਾਗਰਤਾ ਅਤੇ ਸ਼ਾਂਤੀ ਵਰਤਾਉਣ ਵਾਲੇ ਪਾਸੇ ਇਹਨਾਂ ਜੋੜ ਮੇਲਿਆਂ ਨੂੰ ਲਿਜਾਣ ਦੀ ਬਜਾਏ ਇਹਨਾਂ ਸਮਾਗਮਾਂ ਦੀ ਦਿਸ਼ਾ ਹੁਣ ਚਿੱਤ ਵਿੱਚ ਕਾਹਲ ਵਰਤਾਉਣ, ਮਨ ਨੂੰ ਭੜਕਾਉਣ ਵਾਲੇ ਦੁਨਿਆਵੀ ਮੌਜ ਮੇਲੇ ਦੇ ਵੱਲ ਮੁੜਦੀ ਜਾ ਰਹੀ ਹੈ। ਗੁਰੂ ਖਾਲਸਾ ਪੰਥ ਦੇ ਸਾਜਨਾ ਦਿਹਾੜੇ ਨੂੰ ਜਿਸ ਤਰ੍ਹਾਂ ਯਾਦ ਕਰਨਾ ਚਾਹੀਦਾ ਹੈ, ਉਸ ਦਿਸ਼ਾ ਵੱਲ ਲਿਜਾਣ ਲਈ ਉੱਦਮ ਵਧਾਉਣ ਦੀ ਲੋੜ ਹੁਣ ਕਾਫੀ ਬਣ ਗਈ ਹੈ। ਜੋੜ ਮੇਲਿਆਂ ਦੇ ਮਾਹੌਲ ਵਿੱਚ ਲੋੜੀਂਦੀ ਤਬਦੀਲੀ ਲਈ ਮਸਤੂਆਣਾ ਸਾਹਿਬ ਵਿਖੇ ਇਲਾਕੇ ਦੀ ਸੰਗਤ ਅਤੇ ਪ੍ਰਬੰਧਕਾਂ ਦੇ ਸਾਂਝੇ ਉੱਦਮ ਸਦਕਾ ਪਹਿਲ ਕਦਮੀ ਵੀ ਕੀਤੀ ਗਈ, ਜਿਸ ਵਿੱਚ ਗੁਰਮਤਿ ਤੋਂ ਉਲਟ ਦੁਕਾਨਾਂ, ਝੂਲੇ ਚੰਡੋਲ, ਟਰੈਕਟਰਾਂ ਤੇ ਡੈਕ, ਲੰਗਰਾਂ ਵਿੱਚ ਸਪੀਕਰ ਆਦਿ ਹੋਰ ਬਹੁਤ ਕੁਝ ਤੋਂ ਮਨ ਭਟਕਾਉਣ ਅਤੇ ਇਕਾਗਰਤਾ ਭੰਗ ਕਰਨ ਦਾ ਸਬੱਬ ਬਣਦਾ ਸੀ, ਉਹ ਸਭ ਗੁਰਦੁਆਰਾ ਸਾਹਿਬਾਨ ਦੀ ਹਦੂਦ ਅੰਦਰੋਂ ਬੰਦ ਕਰ ਦਿੱਤਾ ਗਿਆ। ਜੋੜ ਮੇਲਿਆਂ ਅਤੇ ਆਮ ਦੁਨਿਆਵੀ ਮੇਲਿਆਂ ਦੇ ਮਾਹੌਲ ਵਿੱਚ ਹੋਈ ਰਲਗੱਡ ਨੂੰ ਦੂਰ ਕਰਦਿਆਂ ਮਸਤੂਆਣਾ ਸਾਹਿਬ ਨੇੜਲੇ ਪਿੰਡਾਂ ਦੀ ਸੰਗਤ ਅਤੇ ਉੱਥੋਂ ਦੇ ਪ੍ਰਬੰਧਕਾਂ ਦੀ ਇਹ ਕਾਰਵਾਈ ਮਿਸਾਲੀ ਹੈ। ਉਹਨਾਂ ਕਿਹਾ ਕਿ ਤਖਤ ਸ੍ਰੀ ਦਮਦਮਾ ਸਾਹਿਬ ਵਿਖੇ ਵੀ ਅਗਲੇ ਕੁਝ ਦਿਨਾਂ ਵਿੱਚ ਹੋਣ ਜਾ ਰਹੇ ਸਮਾਗਮਾਂ ਦੌਰਾਨ ਸ੍ਰੀ ਦਮਦਮਾ ਸਾਹਿਬ ਵਿਖੇ ਤਖਤ ਸਾਹਿਬ ਅਤੇ ਗੁਰਦੁਆਰਾ ਸਾਹਿਬਾਨਾਂ ਦੀ ਹਦੂਦ ਅੰਦਰ ਗੁਰਮਤਿ ਤੋਂ ਉਲਟ ਦੁਕਾਨਾਂ ਨਾ ਲਗਾਈਆਂ ਜਾਣ ਅਤੇ ਇਸ ਦੇ ਨਾਲ ਟਰੈਕਟਰਾਂ ਤੇ ਡੈਕ ਅਤੇ ਲੰਗਰਾਂ ਵਿੱਚ ਸਪੀਕਰਾਂ ਤੇ ਵੀ ਪਾਬੰਦੀ ਲਗਾਈ ਜਾਵੇ। ਇਸ ਸੰਬੰਧੀ ਬੀਤੇ ਸਾਲ ਵੀ ਤਖਤ ਸ੍ਰੀ ਦਮਦਮਾ ਸਾਹਿਬ ਵਿਖੇ ਲਿਖਤੀ ਸੁਝਾਅ ਪੱਤਰ ਦਿੱਤੇ ਗਏ ਸਨ, ਜਿਸ ਵਿੱਚ ਕਿਹਾ ਗਿਆ ਸੀ ਕਿ ਉਹ ਸਾਰੀਆਂ ਦੁਕਾਨਾਂ ਜੋ ਗੁਰਮਤਿ ਅਨੁਸਾਰੀ ਨਹੀਂ ਹਨ, ਮੇਲੇ ਵਾਲੇ ਮਾਹੌਲ ਨਾਲ ਸੰਬੰਧਿਤ ਹਨ, ਉਹ ਨਹੀਂ ਹੋਣੀਆਂ ਚਾਹੀਦੀਆਂ ਜਾਂ ਘੱਟੋ-ਘੱਟ ਬਾਹਰ ਕਿਤੇ ਖੇਤ ਵਿੱਚ ਹੋਣ। ਇਸ ਦੇ ਨਾਲ ਹੀ ਇਹ ਵੀ ਸੁਝਾਅ ਦਿੱਤਾ ਗਿਆ ਕਿ ਲੰਗਰਾਂ ਵਿੱਚੋਂ ਸਪੀਕਰਾਂ ਰਾਹੀਂ ਲੰਗਰ ਛਕਣ ਦੀਆਂ ਆਵਾਜ਼ਾਂ ਦੇਣ ਅਤੇ ਮਾਇਆ ਭੇਟਾ ਕਰਨ ਵਾਲਿਆਂ ਸੰਬੰਧੀ ਸਪੀਕਰਾਂ ਵਿੱਚ ਬੋਲਣ ਤੇ ਪੂਰਨ ਪਾਬੰਦੀ ਹੋਵੇ। ਜੇਕਰ ਕੋਈ ਸਪੀਕਰ ਲਾਉਂਦਾ ਹੈ ਤਾਂ ਸਿਰਫ ਗੁਰਬਾਣੀ ਦੇ ਪ੍ਰਵਾਹ ਹੀ ਚੱਲਣ, ਉਹਨਾਂ ਦੀ ਵੀ ਆਵਾਜ਼ ਜ਼ਿਆਦਾ ਨਾ ਹੋਵੇ। ਉਹਨਾਂ ਕਿਹਾ ਕਿ ਬੀਤੇ ਸਾਲ ਸਾਡੇ ਵੱਲੋਂ ਤਲਵੰਡੀ ਸਾਬੋ ਦੇ ਐਸਡੀਐਮ ਨੂੰ ਵੀ ਇੱਕ ਲਿਖਤੀ ਸੁਝਾਵਾਂ ਦੀ ਕਾਪੀ ਦਿੱਤੀ ਗਈ ਸੀ, ਜਿਸ ਵਿੱਚ ਲਿਖਿਆ ਗਿਆ ਸੀ ਕਿ ਸ਼ਹਿਰ ਵਿੱਚ ਦਾਖਲ ਹੁੰਦਿਆਂ ਹੀ ਟਰੈਕਟਰਾਂ ਦੇ ਡੈਕ ਤੇ ਪੂਰਨ ਪਾਬੰਦੀ ਹੋਵੇ ਅਤੇ ਮੋਟਰਸਾਈਕਲਾਂ ਤੇ ਵੱਡੇ ਹਾਰਨ ਅਤੇ ਬਿਨਾਂ ਕੰਮ ਤੋਂ ਸ਼ੋਰ ਸ਼ਰਾਬਾ ਪਾਉਣ ਵਾਲਿਆਂ ਨੂੰ ਸਖਤੀ ਨਾਲ ਤਾੜਨਾ ਕੀਤੀ ਜਾਵੇ। ਮੌਜੂਦ ਜਥਿਆਂ ਅਤੇ ਸ਼ਖਸੀਅਤਾਂ ਨੇ ਕਿਹਾ ਕਿ ਜੇਕਰ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਇਸ ਪਾਸੇ ਕੋਈ ਸਾਰਥਕ ਯਤਨ ਕਰਦੀ ਹੈ ਤਾਂ ਸਾਡੇ ਵੱਲੋਂ ਹਰ ਪੱਖ ਤੋਂ ਇਸ ਕਾਰਜ ਲਈ ਉਹਨਾਂ ਦਾ ਸਹਿਯੋਗ ਕੀਤਾ ਜਾਵੇਗਾ। ਇਸ ਜੋੜ ਮੇਲੇ ਵਿੱਚ ਹਾਜ਼ਰੀ ਭਰਦੀ ਸੰਗਤ ਦਾ ਵੀ ਫਰਜ਼ ਹੈ ਕਿ ਅਸੀਂ ਇਸ ਦਿਹਾੜੇ ਦੀ ਪਵਿੱਤਰਤਾ ਨੂੰ ਕਾਇਮ ਰੱਖਣ ਲਈ ਆਪੋ ਆਪਣੀ ਸਮਰੱਥਾ ਅਨੁਸਾਰ ਯਤਨ ਕਰੀਏ।
ਤੇ ਇੱਥੇ ਅੱਜ ਸਿੱਖ ਜਥਾ ਮਾਲਵਾ, ਲੱਖੀ ਜੰਗਲ ਖਾਲਸਾ ਤੇ ਸਾਡੇ ਬੜੇ ਸਤਿਕਾਰਯੋਗ ਬਾਬਾ ਹਰਦੀਪ ਸਿੰਘ ਮਹਾਰਾਜ, ਵੀਰ ਗੁਰਵਿੰਦਰ ਸਿੰਘ ਬਠਿੰਡਾ, ਸਾਰਿਆਂ ਵੱਲੋਂ ਸਾਂਝੇ ਤੌਰ ਦੇ ਉੱਤੇ ਹੀ ਜਿਹੜੀ ਇਹ ਅਹਿਮ ਗੱਲਬਾਤ ਕਰਨੀ, ਉਹਦਾ ਵਿਸ਼ਾ ਇਹ ਹੈ ਕਿ ਆਪਾਂ ਸਾਰੇ ਜਾਣਦੇ ਹਾਂ ਕਿ ਹੁਣ ਕੁਝ ਦਿਨਾਂ ਬਾਅਦ ਗੁਰੂ ਖਾਲਸਾ ਪੰਥ ਦਾ ਸਾਜਨਾ ਦਿਹਾੜਾ ਹੈ ਤੇ ਤਖਤ ਸ੍ਰੀ ਦਮਦਮਾ ਸਾਹਿਬ ਵਿਖੇ ਇਹ ਦਿਹਾੜਾ ਹਰ ਸਾਲ ਬੜੀ ਚੜ੍ਹਦੀ ਕਲਾ ਨਾਲ ਮਨਾਇਆ ਜਾਂਦਾ ਹੈ, ਜਿੱਥੇ ਬੜੀ ਦੂਰੋਂ ਨੇੜਿਓਂ ਸੰਗਤਾਂ ਹਾਜ਼ਰੀਆਂ ਭਰਦੀਆਂ। ਸੋ ਆਪਾਂ ਨੇ ਸਾਰਿਆਂ ਦੀ ਇਹ ਗੱਲ ਗਾਹੇ ਬਗਾਹੇ ਧਿਆਨ 'ਚ ਹੀ ਹੈ ਔਰ ਇਹਦੇ ਲਈ ਚਿੰਤਤ ਵੀ ਹੈ ਕਿ ਹੁਣ ਜਿਹੜਾ ਸਿੱਖਾਂ ਦੇ ਜੋੜ ਮੇਲਿਆਂ ਦਾ ਤਰੀਕਾ ਹੈ, ਉਹ ਹੁਣ ਆਮ ਮੇਲਿਆਂ ਵਰਗਾ ਬਣਦਾ ਜਾ ਰਿਹਾ, ਤੇ ਉਹਦੇ 'ਚ ਸਭ ਤੋਂ ਜਿਹੜੀ ਸਾਡੇ ਲਈ ਵਿਚਾਰਨ ਤੇ ਚਿੰਤਾ ਦੀ ਗੱਲ ਹੈ ਕਿ ਗੁਰਦੁਆਰਾ ਸਾਹਿਬਾਨ ਦੀ ਹਦੂਦ ਦੇ ਅੰਦਰ ਵੀ ਜਿਹੜਾ ਮਾਹੌਲ ਹੈ, ਉਹ ਆਮ ਮੇਲਿਆਂ ਵਰਗਾ ਬਣਦਾ ਜਾ ਰਿਹਾ। ਸੋ ਅੱਜ ਇਸ ਸਾਰੀ ਗੱਲਬਾਤ ਰਾਹੀਂ ਅਸੀਂ ਆਪ ਜੀ ਨਾਲ ਇਹ ਜਾਣਕਾਰੀ ਸਾਂਝੀ ਕਰਨੀ ਕਿ ਪਿਛਲੇ ਸਾਲ ਵੀ ਤਖਤ ਸ੍ਰੀ ਦਮਦਮਾ ਸਾਹਿਬ ਵਿਖੇ ਇਸ ਗੱਲ ਨੂੰ ਲੈ ਕਰਕੇ ਲਿਖਤੀ ਸੁਝਾਵਾਂ ਦੀ ਕਾਪੀ ਤਖਤ ਸਾਹਿਬ ਦੇ ਉੱਤੇ ਦਿੱਤੀ ਗਈ ਸੀਗੀ, ਜਿਹਦੇ 'ਚ ਬਕਾਇਦਾ ਇਹ ਕਿਹਾ ਗਿਆ ਸੀਗਾ ਕਿ ਜਿਹੜੀ ਡਿਉਢੀ ਦੇ ਅੰਦਰ ਗੁਰਦੁਆਰਾ ਸਾਹਿਬਾਨ ਦੀ ਹਦੂਦ ਦੇ ਨੇੜੇ ਕਿਤੇ ਵੀ ਜਿਹੜੀ ਗੁਰਮਤਿ ਉਲਟ ਦੁਕਾਨਾਂ ਆ, ਕੋਈ ਝੂਲੇ ਆ ਜਾਂ ਦੁਕਾਨਾਂ ਆ, ਉਹ ਉੱਥੇ ਨਹੀਂ ਹੋਣੀਆਂ ਚਾਹੀਦੀਆਂ। ਉੱਥੇ ਸਿਰਫ ਗੁਰਮਤਿ ਨਾਲ ਸੰਬੰਧਿਤ ਕਿਤਾਬਾਂ ਦੀਆਂ ਸਟਾਲਾਂ ਜਾਂ ਹੋਰ ਪ੍ਰਦਰਸ਼ਨੀਆਂ ਜਾਂ ਜਥਿਆਂ ਦੇ ਪੜਾਅ ਹੋਣੇ ਚਾਹੀਦੇ, ਬਾਕੀ ਸਾਰਾ ਉਸ ਹਦੂਦ ਤੋਂ ਬਾਹਰ ਹੋਣਾ ਚਾਹੀਦਾ। ਉਹਦੇ ਨਾਲ ਹੀ ਇਹ ਸੁਝਾਅ ਦਿੱਤੇ ਸੀਗੇ ਕਿ ਜਿਹੜੇ ਜਿੰਨੇ ਹੀ ਲੰਗਰ ਲੱਗਦੇ, ਉਹਨਾਂ ਲੰਗਰਾਂ ਦੇ ਦੇ ਵਿੱਚ ਜਿਹੜੀ ਸਪੀਕਰਾਂ ਦੀ ਵਰਤੋਂ ਸ਼ੁਰੂ ਹੋ ਗਈ ਹੈ ਕਿ ਇੱਥੇ ਕੀ ਬਣਿਆ ਉਹਦੇ ਲਈ ਜਾਂ ਮਾਇਆ ਦੇ ਲਈ ਬੇਨਤੀਆਂ ਕੀਤੀਆਂ ਜਾਂਦੀਆਂ ਵੀ ਲੰਗਰਾਂ ਦੇ ਵਿੱਚ ਸਪੀਕਰਾਂ ਦੀ ਵਰਤੋਂ ਨਾ ਹੋਵੇ, ਤਾਂ ਕਿ ਆਈ ਸੰਗਤ ਇਕਾਗਰਤਾ ਦੇ ਨਾਲ ਗੁਰਬਾਣੀ ਸੁਣ ਸਕੇ। ਉਹਦੇ ਨਾਲ ਹੀ ਜਿਹੜੀ ਟਰੈਕਟਰਾਂ ਦੇ ਡੈਕ ਹੈ ਜਾਂ ਮੋਟਰਸਾਈਕਲਾਂ ਦੇ ਉੱਤੇ ਇਸ ਤਰ੍ਹਾਂ ਦੀ ਵਾਰਦਾਤਾਂ ਆਪਣੇ ਸਾਰੇ ਆਪਾਂ ਸਾਰੇ ਭਲੀ ਭਾਂਤ ਜਾਣੂ ਹੈ, ਉਹਦੇ ਲਈ ਵੀ ਬਕਾਇਦਾ ਜਿੱਥੇ ਤਖਤ ਸਾਹਿਬ ਨੂੰ ਉੱਥੇ ਐਸ ਡੀ ਐਮ ਨੂੰ ਵੀ ਅਸੀਂ ਸਾਰਿਆਂ ਨੇ ਮਿਲ ਕੇ ਉਹ ਸੁਝਾਅ ਪੱਤਰ ਦਿੱਤਾ ਸੀਗਾ ਕਿ ਇਹਦੇ ਤੇ ਸਖਤੀ ਨਾਲ ਜਿਹੜੀ ਆ ਉਹ ਰੋਕ ਲਾਈ ਜਾਵੇ, ਕਿਉਂਕਿ ਆਪਾਂ ਸਾਰੇ ਜਾਣਦੇ ਹਾਂ ਕਿ ਬੀਤੇ ਵਰੇ ਪਿੱਛੇ ਇਸ ਤੋਂ ਪਿਛਲੇ ਹੋਲੇ ਮਹੱਲੇ ਦੌਰਾਨ ਅਨੰਦਪੁਰ ਸਾਹਿਬ ਜੋ ਘਟਨਾ ਵਾਪਰੀ, ਇੱਕ ਸਿੰਘ ਦੀ ਜਾਨ ਚਲੀ ਗਈ ਹੈ ਨਾ। ਸੋ ਇਹ ਸਾਰੀ ਪਹਿਲ ਕਦਮੀ ਪਿਛਲੇ ਸਮੇਂ ਮਸਤੂਆਣਾ ਸਾਹਿਬ ਦੇ ਨੇੜਲੇ ਪਿੰਡਾਂ ਦੀ ਸੰਗਤ ਨੇ ਕੀਤੀ, ਉੱਥੋਂ ਦੇ ਪ੍ਰਬੰਧਕਾਂ ਦਾ ਸਹਿਯੋਗ ਰਿਹਾ। ਉੱਥੋਂ ਪਹਿਲੀ ਦਫਾ ਇਹ ਹੋਇਆ ਕਿ ਉੱਥੇ ਗੁਰਦੁਆਰਾ ਸਾਹਿਬ ਦੀ ਹਦੂਦ ਦੇ ਅੰਦਰ ਇਸ ਵਾਰ ਜੋੜ ਮੇਲੇ ਦੌਰਾਨ ਕੋਈ ਵੀ ਗੁਰਮਤਿ ਉਲਟ ਦੁਕਾਨ ਜਾਂ ਝੂਲਾ ਕੁਝ ਵੀ ਨਹੀਂ ਲੱਗਿਆ ਹੈ। ਸੋ ਹੁਣ ਇਹੀ ਬੇਨਤੀ ਅਸੀਂ ਇੱਥੇ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਅਧੀਨ ਭਾਵੇਂ ਪ੍ਰਬੰਧ ਹੈ, ਚਾਹੇ ਉੱਥੇ ਬੁੱਢਾ ਦਲ ਦਾ ਵੀ ਉੱਥੇ ਛਾਉਣੀ ਹੈ ਉਹਦਾ ਵੀ ਪ੍ਰਬੰਧ ਹੈ, ਉਹਨਾਂ ਸਾਰਿਆਂ ਨੂੰ ਹੀ ਇਹ ਹੈਗੀ ਬੇਨਤੀ ਕਿ ਜਿਹੜੇ ਗੁਰਦੁਆਰਾ ਸਾਹਿਬ ਦੀ ਹਦੂਦ ਹੈ, ਕਿਉਂਕਿ ਸਿੱਖ ਲਈ ਸਭ ਤੋਂ ਸਿਰਮੌਰ ਗੁਰੂ ਦਾ ਅਦਬ ਹੈ, ਤੇ ਗੁਰੂ ਦੇ ਅਦਬ ਨੂੰ ਮੁੱਖ ਰੱਖਦਿਆਂ ਜਿਹੜੀ ਗੁਰਦੁਆਰਾ ਸਾਹਿਬ ਦੀ ਹਦੂਦ ਆ, ਉੱਥੇ ਕੁਝ ਵੀ ਗੁਰਮਤਿ ਉਲਟ ਜਾਂ ਰੌਲੇ ਰੱਪੇ ਵਾਲਾ ਕੁਝ ਵੀ ਮਾਹੌਲ ਨਹੀਂ ਹੋਣਾ ਚਾਹੀਦਾ। ਜਿੰਨਾ ਇਹ ਪਵਿੱਤਰ ਦਿਹਾੜਾ, ਉਹਦਾ ਉੱਥੋਂ ਦਾ ਮਾਹੌਲ ਓਨੀ ਪਵਿੱਤਰਤਾ ਵਾਲਾ ਬਣਾਉਣ ਲਈ ਸਾਨੂੰ ਉੱਦਮ ਕਰਨੇ ਚਾਹੀਦੇ। ਇੱਕ ਗੱਲ ਮੈਂ ਕਹਿਣੀ ਕਿ ਸਾਨੂੰ ਇਹ ਗੱਲ ਪਤਾ ਲੱਗੀ ਕਿ ਇੱਥੇ ਕੁਝ ਯਤਨ ਇਸ ਤਰ੍ਹਾਂ ਦੇ ਕਰਨ ਦੀ ਕੋਈ ਇੱਛਾ ਸ਼ਾਇਦ ਉਹ ਕਰ ਰਹੇ ਜਾਂ ਇਸ ਵਾਰ ਕੋਈ ਹੰਭਲਾ ਇਸ ਤਰ੍ਹਾਂ ਦਾ ਕਰਨ ਲਈ ਯਤਨ ਕਰ ਰਹੇ। ਸੋ ਇਹ ਜੇ ਇਸ ਤਰ੍ਹਾਂ ਦੀ ਗੱਲ ਹੈਗੀ ਹੈ ਤਾਂ ਇਹ ਆਪਣੇ ਆਪ 'ਚ ਚੰਗੀ ਗੱਲ ਹੈ, ਤੇ ਅਸੀਂ ਸਾਰੇ ਹੀ ਜਥੇ ਇਸ ਗੱਲ ਲਈ ਹਰ ਪੱਖ ਤੋਂ ਉਹਨਾਂ ਦੇ ਸਹਿਯੋਗੀ ਦੀ ਭੂਮਿਕਾ 'ਚ ਸਹਿਯੋਗ ਕਰਾਂਗੇ ਕਿ ਮਾਹੌਲ ਜਿਹੜਾ ਉਹ ਠੀਕ ਹੋ ਸਕੇ।
ਜੇ ਇਸ ਤਰ੍ਹਾਂ ਨਹੀਂ ਹੈ ਤਾਂ ਇਹ ਉਹਨਾਂ ਨੂੰ ਜ਼ਰੂਰ ਇਸ ਗੱਲ ਤੇ ਗੌਰ ਕਰਕੇ ਉਹ ਗੁਰਦੁਆਰਾ ਸਾਹਿਬ ਦੀ ਹਦੂਦ ਦੇ ਅੰਦਰ ਜਿਹੜਾ ਮਾਹੌਲ ਹੈ ਗੁਰਮਤਿ ਅਨੁਸਾਰੀ ਕਰਨ ਲਈ ਯਤਨ ਕਰਨਾ ਚਾਹੀਦਾ। ਸੋ ਇਹਦੇ ਨਾਲ ਹੀ ਜਿੰਨੇ ਇਲਾਕਿਆਂ ਦੀ ਸੰਗਤ ਇੱਥੇ ਸ਼ਿਰਕਤ ਕਰਦੀ, ਉਹਨਾਂ ਸਾਰਿਆਂ ਦੀ ਵੀ ਇਹ ਜ਼ਿੰਮੇਵਾਰੀ ਬਣਦੀ ਕਿ ਆਪਾਂ ਰਲ ਮਿਲ ਕਰਕੇ ਗੁਰੂ ਦੇ ਅਦਬ ਨੂੰ ਮੁੱਖ ਰੱਖਦੇ ਹਾਂ, ਜਿਹੜੇ ਗੁਰਦੁਆਰਾ ਸਾਹਿਬਾਨ ਦੀ ਹਦੂਦ ਹੈ ਉਹਨੂੰ ਪਵਿੱਤਰ ਤੇ ਉਹਦੇ 'ਚ ਕੋਈ ਵੀ ਰੌਲੇ ਰੱਪੇ ਵਾਲਾ ਉਸ ਤਰ੍ਹਾਂ ਦਾ ਮਾਹੌਲ ਨਾ ਹੋਵੇ, ਉਹਦੇ ਲਈ ਯਤਨ ਕਰਨੇ ਚਾਹੀਦੇ। ਜੀ
ਇਸ ਵਾਰ ਮੇਲੇ ਦੇ ਉੱਤੇ ਤੁਹਾਡੇ ਵੱਲੋਂ ਕਿਸ ਤਰ੍ਹਾਂ ਦਾ ਯਤਨ ਕੀਤਾ?
ਦੇਖੋ, ਅਸੀਂ ਮੈਂ ਪਹਿਲਾਂ ਹੀ ਜਿੱਦਾਂ ਕਿਹਾ ਕਿ ਇਸ ਤਰ੍ਹਾਂ ਦਾ ਜੇ ਉੱਦਮ ਉੱਥੇ ਹੋ ਰਿਹਾ ਤਾਂ ਅਸੀਂ ਉਹਦੇ 'ਚ ਸਹਿਯੋਗੀ ਦੀ ਭੂਮਿਕਾ 'ਚ ਹੈਗੇ ਹਾਂ, ਅਸੀਂ ਸਹਿਯੋਗ ਕਰਾਂਗੇ ਜਿਸ ਤਰ੍ਹਾਂ ਦਾ ਵੀ ਸਹਿਯੋਗ ਉਹਨਾਂ ਨੂੰ ਲੱਗਦਾ, ਕਿਉਂਕਿ ਪਿੱਛੇ ਮਸਤੂਆਣਾ ਸਾਹਿਬ ਦੀ ਉਦਾਹਰਣ ਹੈਗੀ ਹੈ। ਜਿੰਨੇ ਵੀ ਇਸ ਗੱਲ ਤੋਂ ਤੁਸੀਂ ਮੀਡੀਆ ਰਾਹੀਂ ਤੁਹਾਨੂੰ ਬਿਹਤਰ ਪਤਾ ਹੋਣਾ ਕਿ ਮਸਤੂਆਣਾ ਸਾਹਿਬ ਦੇ ਜੋੜ ਮੇਲੇ ਲੰਘੀ ਜਨਵਰੀ ਦੇ ਵਿੱਚ ਹੀ ਅਖੀਰ ਦੇ ਵਿੱਚ ਹੋਇਆ, ਉੱਥੇ ਬਕਾਇਦਾ ਲੱਖੀ ਜੰਗਲ ਖਾਲਸਾ ਜਥੇ ਵੱਲੋਂ ਤੇ ਸਿੱਖ ਜਥਾ ਮਾਲਵਾ ਵੱਲੋਂ ਤੇ ਹੋਰ ਇਲਾਕੇ ਦੀ ਪਿੰਡਾਂ ਦੀ ਸੰਗਤ ਵੱਲੋਂ ਉੱਥੇ ਪੂਰਨ ਤੌਰ ਤੇ ਪਹਿਰਾ ਕਰਕੇ, ਦਿਨ ਰਾਤ ਦਾ ਪਹਿਰਾ ਕਰਕੇ ਉੱਥੇ ਕੁਝ ਵੀ ਗੁਰਮਤਿ ਉਲਟ ਹੋਣ ਜਿਹੜਾ ਉਹ ਨਹੀਂ ਦਿੱਤਾ ਗਿਆ। ਸੋ ਇਹ ਚੰਗੀ ਗੱਲ ਹੋਊਗੀ ਕਿ ਇੱਥੋਂ ਦੇ ਪ੍ਰਬੰਧਕ ਇਸ ਇਹਦੀ ਗੱਲ ਦੇ ਲਈ ਪਹਿਲਕਦਮੀ, ਉਸ ਪਹਿਲਕਦਮੀ ਨੂੰ ਦੇਖਦੇ ਇੱਥੇ ਉਹ ਯਤਨ ਕਰਨ, ਤਾਂ ਅਸੀਂ ਉਹਨਾਂ ਦੇ ਹਰ ਪੱਖੋਂ ਨਾਲ, ਕਿਉਂਕਿ ਇਹ ਇਹ ਕਾਰਜ ਰਲ ਮਿਲ ਕੇ ਸਹਿਯੋਗ ਨਾਲ ਹੀ ਕਰਨੇ ਹੋਣ ਵਾਲੇ ਹੁੰਦੇ ਆ, ਤਾਂ ਉਹਦੇ ਲਈ ਤਿਆਰ ਹੈ। ਨਹੀਂ ਇਸ ਤਰ੍ਹਾਂ ਦੀ ਕੋਈ ਉਹ ਦਿਖਾਣਗੇ ਆਪਣੀ ਇੱਛਾ ਜਾਂ ਪਹਿਲਕਦਮੀ ਤਾਂ ਇਲਾਕੇ ਦੀ ਸੰਗਤ, ਕਿਉਂਕਿ ਸੰਗਤ ਉੱਪਰ ਤਾਂ ਕੁਝ ਨਹੀਂ ਹੈ, ਮਹਾਰਾਜ ਨੇ ਚਾਹਿਆ ਤੇ ਸੰਗਤ ਨੂੰ ਉੱਦਮ ਬਖਸ਼ਣਾ ਤੇ ਸੰਗਤ ਨੇ ਆਪ ਕਰ ਲੈਣਾ। ਬਾਬਾ ਜੀ
ਸਿੰਘ ਹੋਰਾਂ ਨੇ, ਭਵਾਨੀਗੜ੍ਹ ਵਾਲਿਆਂ ਨੇ ਦੱਸ ਦਿੱਤੀ ਆ। ਤੇ ਅਸੀਂ ਤਾਂ ਹੁਣ ਸੰਗਤਾਂ ਨੂੰ ਅਪੀਲ ਹੀ ਕਰਦੇ ਹਾਂ, ਜਿਹੜੇ ਉੱਧਰੋਂ ਆਪਣੇ ਪਿੰਡਾਂ ਚੋਂ ਸੰਗਤਾਂ ਨੇ ਖਾਲਸੇ ਦੇ ਜਨਮ ਦਿਹਾੜੇ ਤੇ ਇੱਥੇ ਆਉਣਾ, ਇਹ ਅਸਲ 'ਚ ਇੱਕ ਮੇਲਾ ਨਹੀਂ, ਇੱਥੇ ਖਾਲਸੇ ਦਾ ਜਨਮ ਦਿਹਾੜਾ ਮਨਾਇਆ ਜਾਂਦਾ ਤੇ ਉਸ ਦੇ ਸੰਬੰਧ 'ਚ ਤੇ ਉਸ ਹਿਸਾਬ ਨਾਲ ਹੀ ਸਾਰਿਆਂ ਨੂੰ ਆਉਣਾ ਚਾਹੀਦਾ, ਨਾ ਕਿ ਵੱਡੇ ਵੱਡੇ ਟਰੈਕਟਰ ਲੈ ਕੇ ਉਹਨਾਂ ਤੇ ਵੱਡੇ ਵੱਡੇ ਸਪੀਕਰ ਲਾ ਕੇ ਤੇ ਘੁੰਨ ਮੋਨ ਆਪਣੀਆਂ ਨਵੀਆਂ ਜਾਮਤਾਂ ਕਰਾ ਕੇ ਨਾ ਆਉਣ। ਆਉਣ ਜ਼ਰੂਰ, ਪਰ ਆਉਣ ਗੁਰਮਤਿ ਅਨੁਸਾਰ, ਸਿਰਾਂ ਤੇ ਦ- ਦ- ਦਮਾਲੇ ਸਜਾ ਕੇ, ਕੋਈ ਕੇਸਕੀ ਸਜਾ ਕੇ ਜਾਂ ਕੋਈ ਦਸਤਾਰ ਸਜਾ ਕੇ, ਕਿਸੇ ਵੀ ਢੰਗ ਨਾਲ ਆਉਣ, ਪਰ ਆਉਣ ਖਾਲਸੇ ਦੇ ਜਨਮ ਦਿਹਾੜੇ ਨੂੰ ਸਮਰਪਿਤ ਹੋ ਕੇ, ਕਿਉਂਕਿ ਇਹ ਖਾ- ਬਹੁਤ ਵੱਡਾ ਦਿਹਾੜਾ ਹੈ। ਮੇਲੇ ਨਹੀਂ ਇਹ ਹੁੰਦੇ, ਇਹ ਇੱਕ ਗੁਰਮਤਿ ਸਮਾਗਮ ਹੁੰਦੇ ਨੇ, ਇੱਥੋਂ ਕੁਝ ਸਿੱਖਣ ਨੂੰ ਮਿਲਦਾ। ਤੇ ਅਸੀਂ ਤੁਹਾਡੇ ਮਾਧਿਅਮ ਦੇ ਰਾਹੀਂ ਪ੍ਰਸ਼ਾਸਨ ਨੂੰ ਵੀ ਅਪੀਲ ਕਰਦੇ ਹਾਂ ਤੇ ਸ਼੍ਰੋਮਣੀ ਕਮੇਟੀ ਦੇ ਪ੍ਰਬੰਧਕ ਨੇ ਜਿਹੜੇ ਇਸ ਵੇਲੇ ਇੱਥੇ ਪ੍ਰਬੰਧ ਸਾਰਾ ਦੇਖ ਰਹੇ ਨੇ, ਉਹਨਾਂ ਨੂੰ ਵੀ ਇਹ ਗੱਲ ਧਿਆਨ ਚ ਲਿਆਉਂਦੇ ਹਾਂ ਕਿ ਜਿਹੜੀਆਂ ਵੀ ਆਹ ਸੀਟੀਆਂ ਸੂਟੀਆਂ ਦੀਆਂ ਦੁਕਾਨਾਂ, ਚੂੜੀਆਂ ਵਗੈਰਾ ਲਟਮ ਪਟਮ ਦੀਆਂ, ਸਭ ਕਾਸੇ ਦੀਆਂ, ਇਹੋ ਜਿਹੀਆਂ ਅੰਦਰ ਜਿਹੜੀਆਂ ਦੁਕਾਨਾਂ ਨਹੀਂ ਹੋਣੀਆਂ ਚਾਹੀਦੀਆਂ, ਕਿਉਂਕਿ ਦੁਕਾਨਾਂ ਇਹ ਪਹਿਲੋਂ ਡਿਉਢੀ ਤੋਂ ਬਾਹਰ ਹੁੰਦੀਆਂ ਸੀ। ਹੁਣ ਇਹ ਤਖਤ ਸਾਹਿਬ ਦੀਆਂ ਜਿੱਥੋਂ ਆਪਾਂ ਅੰਦਰ ਜਾਂਦੇ ਹਾਂ ਮੱਥਾ ਟੇਕਣ ਵਾਸਤੇ, ਪੌੜੀਆਂ ਚੜ੍ਹਦੇ ਹਾਂ, ਇਹ ਦੁਕਾਨਾਂ ਉੱਥੋਂ ਤੱਕ ਪਹੁੰਚ ਚੁੱਕੀਆਂ ਨੇ। ਤੇ ਇਹੋ ਜਿਹਾ ਨਾ ਹੋਵੇ, ਜਿਹੜੀਆਂ ਵੀ ਦੁਕਾਨਾਂ ਹੋਣ ਉਹ ਗੁਰਮਤਿ ਅਨੁਸਾਰੀ ਹੋਣ ਜਾਂ ਸਾਡੇ ਲਿਟਰੇਚਰ ਦੀਆਂ ਹੋਣ, ਸਾਡਾ ਜਿਹੜਾ ਖਾਲਸੇ ਦਾ ਕੋਈ ਵੀ ਸੰਬੰਧਿਤ, ਜਿਵੇਂ ਸ੍ਰੀ ਸਾਹਿਬ ਹੋ ਗਏ, ਸ਼ਸਤਰ ਹੋ ਗਏ, ਉਹਨਾਂ ਨਾਲ ਸੰਬੰਧਿਤ ਹੋਣੀਆਂ ਚਾਹੀਦੀਆਂ ਨੇ ਤੇ ਨਾ ਕਿ ਕੋਈ ਇਹੋ ਜਿਹੀ ਚੀਜ਼ ਹੋਵੇ। ਤੇ ਫਿਰ ਇੱਕ ਵਾਰੀ ਮੈਂ ਅਪੀਲ ਹੀ ਕਰੂੰਗਾ ਸਾਰਿਆਂ ਨੂੰ, ਸਾਰਿਆਂ ਨੂੰ ਇੱਥੇ ਖਾਲਸੇ ਦੇ ਜਨਮ ਦਿਹਾੜੇ ਤੇ ਆਉਣ ਵਾਲਿਆਂ ਨੂੰ ਮੈਂ ਅਪੀਲ ਕਰੂੰਗਾ ਕਿ ਅਸੀਂ ਇੱਕ ਗੁਰਮਤਿ ਅਨੁਸਾਰੀ ਹੀ ਆਈਏ ਤੇ ਉਹੀ ਸਾਡੇ ਵਾਸਤੇ ਜਿਹੜਾ ਸਾਰਾ ਕੁਝ ਹੈ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।